ਇਹ khanna ਬੱਸ ਸਟੈਂਡ ਦੇ ਕੋਲ ਅੱਗ ਲੱਗੀ ਹੈ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਹੈ ਪੂਰੀ। ਤੇਲ ਵਾਲੀ ਗੱਡੀ ਨੂੰ ਮਰੀ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ। ਔਰੇ ਇੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। khanna ਬੱਸ ਸਟੈਂਡ, ਅਮਲੋਹ ਚੌਂਕ। ਇਹ khanna ਬੱਸ ਸਟੈਂਡ ਦੇ ਕੋਲ ਅੱਗ ਲੱਗੀ ਆ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਹੈ ਪੂਰੀ। ਤੇਲ ਵਾਲੀ ਗੱਡੀ ਨੂੰ ਮਰੀ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ। ਔਰੇ ਇੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। khanna ਬੱਸ ਸਟੈਂਡ, ਅਮਲੋਹ ਚੌਂਕ। ਇਹ khanna ਬੱਸ ਸਟੈਂਡ ਦੇ ਕੋਲ ਅੱਗ ਲੱਗੀ ਆ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਹੈ ਪੂਰੀ। ਤੇਲ ਵਾਲੀ ਗੱਡੀ ਨੂੰ ਮਰੀ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ। ਔਰੇ ਇੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। khanna ਬੱਸ ਸਟੈਂਡ, ਅਮਲੋਹ ਚੌਂਕ।